ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦਦੇਹਰ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਆ ਦੋਸਤੋ ਪਨਗੋਟਾ। ਤੁਸੀਂ ਖਾਸ ਵਿਜ਼ਿਟ ਕਰ ਲਿਓ। ਵੀਰ ਗੁਰਪ੍ਰੀਤ ਸਿੰਘ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ ਹਰ ਵਾਰ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ। ਇੱਕ ਜਿਹੜੀ ਇਹ ਸਾਹਮਣੇ ਤੁਸੀਂ ਵਹਿੜ ਦੇਖ ਰਹੇ ਹੋ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਹੈਵੀ ਬਿਗ ਆਰਡਰ ਆ ਦੋਸਤੋ, ਬਿਲਕੁਲ ਤਾਜ਼ੀ ਸੂਈ ਆ। ਅੱਜ ਮਾਰਨਿੰਗ ਜਿਹੜੀ ਸੂਈ ਆ ਦੋਸਤੋ, ਪੂਰਾ ਵੇਰਵਾ ਜਿਹੜਾ ਪੂਰੀ ਡਿਟੇਲ ਆ ਉਹ ਬਾਈ ਗੁਰਪ੍ਰੀਤ ਦੇ ਨਾਲ ਗੱਲਬਾਤ ਕਰ ਲਾਂਗੇ। ਤੇ ਇੱਕ ਜਿਹੜੀ ਦੋਸਤੋ ਇਹ ਲਾਲ ਵਹਿੜ ਤੁਸੀਂ ਦੇਖ ਰਹੇ ਹੋ, ਇਹ ਗੱਭਣ ਆ। ਠੀਕ ਹੈ ਜੀ, ਕਿੰਨੇ ਕੁ ਦਿਨ ਹਜੇ ਲੈ ਜੂਗੀ ਸੂਣ ਦੇ ਵਿੱਚ, ਸੋ ਪੂਰੀ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਬਾਈ ਗੁਰਪ੍ਰੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਰਾ ਦੇ ਕੀ ਹਾਲ ਨੇ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਠੀਕ ਹੈ ਵੀਰੇ। ਅੱਛਾ ਗੁਰਪ੍ਰੀਤ ਬਾਈ, ਪਸ਼ੂ ਅੱਜ ਇਹ ਦੋ ਵਹਿੜਾਂ ਵਿਕਾਊ ਆ, ਇੱਕ ਤਾਜ਼ੀ ਅੱਜ ਹੀ ਸੂਈ ਆ,
ਹਾਂਜੀ ਹਾਂਜੀ। ਹਾਂਜੀ, ਇਹ ਉਹ 4 ਵਜੇ ਸੂਈ ਸਵੇਰੇ ਤੜਕੇ, ਮਾਰਨਿੰਗ।
ਅੱਜ ਮਾਰਨਿੰਗ, ਇੱਕ ਇਹ ਜਿਹੜੀ ਆ ਦਿਨ ਲੈਂਦੀ ਹੈ।
ਹਾਂਜੀ, ਇਹ 10 ਦਿਨ ਲੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਆਜੋ ਕਰਦੇ ਹਾਂ ਡਿਟੇਲ ਆਪਾਂ ਸਾਂਝੀ। ਤੇ ਹੋਰ ਸੁਣਾਓ, ਠੀਕ ਠਾਕ ਕਿੱਦਾਂ, ਵਧੀਆ ਮਾਹੌਲ ਚਾਲ?
ਵਧੀਆ ਵਧੀਆ, ਚੜ੍ਹਦੀ ਕਲਾ।
ਚਲੋ ਆਜੋ ਇੱਥੋਂ ਕਰ ਲਈਏ ਸਟਾਰਟ ਜੀ।
ਇੱਥੋਂ।
ਪਹਿਲੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਵਹਿੜ ਦਿਖਾ ਰਹੇ ਹਾਂ, ਠੀਕ ਹੈ ਜੀ, ਇਹ ਬਰੀਡ ਵਾਈਜ਼ ਆ ਗਈ ਥੋੜਾ ਸਾਹੀਵਾਲ ਚ।
ਹਾਂਜੀ ਹਾਂਜੀ, ਸ਼ਾਹੀ ਆ, ਸੀਲ ਸਾਊ ਬਹੁਤ ਜ਼ਿਆਦੀ।
ਠੀਕ ਹੈ ਜੀ, ਠੀਕ ਹੈ। ਹਵਾਨੇ ਵੱਲੋਂ ਜਿਹੜਾ ਦੋਸਤੋ ਕਮਾਲਾਂ ਕਰੀ ਬੈਠੀ ਹੈ ਕਰਮਾਂ ਵਾਲੀ ਅੱਜ ਦੇ ਦਿਨ। ਸੋ ਵੱਡਾ ਸਾਈਜ਼ ਹਵਾਨੇ ਦਾ ਹੈ ਤੇ ਉਮੀਦ ਚੰਗੇ ਦੁੱਧ ਦੀ ਕਰ ਸਕਦੇ ਹਾਂ। ਫਿਲਹਾਲ ਆਪਾਂ ਲੈਨੇ ਹਾਂ ਜਾਣਕਾਰੀ। ਸੂਆ ਗੁਰਪ੍ਰੀਤ ਬਾਈ ਕਿੰਨਵਾਂ ਸੂਈ ਆ?
ਇਹ ਦੂਸਰਾ ਸੂਆ ਸੰਧੂ ਸਾਹਿਬ।
ਦੂਸਰਾ।
ਹਾਂਜੀ
ਅੱਜ ਦਿਨ, ਅੱਜ ਮਾਰਨਿੰਗ ਸੂਈ ਆ?
ਹਾਂਜੀ, ਮਾਰਨਿੰਗ ਸੂਈ 4 ਵਜੇ।
ਅੱਜ 31 ਜੁਲਾਈ ਨੂੰ ਮਾਰਨਿੰਗ।
ਹਾਂਜੀ ਹਾਂਜੀ ਹਾਂਜੀ, ਓਕੇ, ਬਿਲਕੁਲ, ਆਪਣੇ ਕੋਲ ਵੀਡੀਓ ਪਈ ਹੈ।
ਜੇਰ ਜੂਰ ਪੈ ਗਈ ਸੀ? ਕਿੰਨੇ ਕੁ ਟਾਈਮ ਬਾਅਦ ਪੈ ਗਈ ਜੇਰ?
ਇਹ ਜੇਰੇ ਦੀ ਪੈ ਗਈ ਜੀ, ਮੇਰੇ ਹਿਸਾਬ ਨਾਲ 45 ਘੰਟੇ ਕੁ ਬਾਅਦ ਪੈ ਗਈ।
ਘੰਟੇ ਕੁ ਬਾਅਦ।
ਹਾਂਜੀ ਹਾਂਜੀ।
ਠੀਕ ਆ। ਤੇ ਮਾੜਾ ਮੋੜ ਕੋਈ ਕੱਢਿਆ ਬੌਲਾ ਬੂਲਾ ਥੋੜਾ ਬਹੁਤਾ?
ਹਾਂਜੀ, ਕੱਢਿਆ ਇੱਕ 7 6-7 ਕਿਲੋ ਕੱਢਿਆ।
ਅੱਛਾ, 6-7 ਕਿਲੋ।
ਹਾਂਜੀ ਹਾਂਜੀ।
6-7 ਕਿਲੋ ਜਿਹੜੀ ਬੌਲੇ ਦੇ ਵਿੱਚੋਂ ਜਿਹੜੀ ਦੋਸਤੋ ਚਵਾਈ ਹੋਈ ਆ, ਠੀਕ ਆ। ਤੇ ਫੁੱਲ ਵੱਡੇ ਹਵਾਨੇ ਵਿੱਚ ਆ, ਠੀਕ ਹੈ ਜੀ। ਤੇ ਬੱਚਾ ਥੱਲੇ ਕੀ ਆ?
ਬਾਕੀ ਬੱਚਾ ਜੀ।
ਮਗਰ ਬੱਚਾ ਹੈ ਜੀ।
ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ
ਆਹ ਜਿਹੜਾ ਬੱਚਾ ਬੱਚਾ ਮੇਲ ਕਾਫ ਆ।
ਸੀਲ ਸੂਲ ਉਹਨੇ ਰਿਕਾਰਡ ਹੀ ਤੋੜੇ ਪਏ।
ਆਹ ਦੇਖੋ,
ਹਾਂਜੀ, ਭਾਵੇਂ ਪੁੱਠੇ ਬੰਨੇ ਬਹਿ ਜਾਓ, ਭਾਵੇਂ ਸਿੱਧੇ ਬੰਨੇ ਬਹਿ ਜਾਓ, ਉਹ ਨਹੀਂ ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਤੇ ਗੁਰਪ੍ਰੀਤ ਬਾਈ ਖੋਲ ਕੇ ਤੋੜ ਕੇ ਦਿਖਾਈਏ। ਠੀਕ ਆ। ਸੋ ਕਾਫੀ ਵਧੀਆ ਦੋਸਤੋ, ਹਾਈਟ ਮੀਡੀਅਮ ਆ, ਜਿੱਡੀ ਨਾਰਮਲ ਆਪਾਂ ਸਾਹੀਵਾਲ ਪਿਓਰ ਸਾਹੀਵਾਲ ਕ੍ਰੋਸ ਦੀ ਗੱਲ ਕਰ ਲਈਏ, ਜਿੱਡੀ ਹਾਈਟ ਦੇ ਵਿੱਚ ਪਸ਼ੂ ਐਨੀਮਲ ਹੁੰਦੇ ਆ ਓਡੀ ਹਾਈਟ ਦੇ ਵਿੱਚ ਆ, ਠੀਕ ਆ ਜੀ। ਬਾਕੀ ਥਣ ਥੂਣ ਦਾ ਸਾਈਜ਼ ਜਦੋਂ ਆਪਾਂ ਥੋੜਾ ਜਿਹਾ ਸਾਹੀਵਾਲ ਦੀ ਗੱਲ ਕਰ ਲਈਏ ਗੁੱਲ ਥਣ ਆ ਦੋਸਤੋ, ਉਦੋਂ ਜਿਹੜੀ ਆ ਕੁਆਲਿਟੀ ਥਣ ਦੀ ਆ ਉਹ ਬਿਲਕੁਲ ਸਾਹਮਣੇ ਨਿਕਲ ਕੇ ਆਈ ਜਾਂਦੀ ਆ, ਚਾਹੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਚਾਹੇ ਪਿਓਰ ਸਾਹੀਵਾਲ ਆ। ਤੇ ਥਣ ਮੋਟਾ ਗੋਲ ਆ, ਹਵਾਨਾ ਜਿੰਨਾ ਕੁ ਦੋਸਤੋ ਤੁਸੀਂ ਅੱਗੇ ਨੂੰ ਬਣਾਵਟ ਵੇਖ ਰਹੇ ਹੋ ਹਵਾਨੇ ਦੀ, ਉਨੀ ਕੁ ਪਿੱਛੇ ਨੂੰ ਆ, ਠੀਕ ਹੈ ਜੀ। ਸੋ ਬਿਲਕੁਲ ਚੰਗੇ ਵੱਡੇ ਅਡਰ ਦੇ ਵਿੱਚ ਆ। ਉਮੀਦ ਚੰਗੀ ਖਾਸੀ, ਅੱਜ ਮਾਰਨਿੰਗ ਸੂਈ ਆ, ਕੋਈ 6-7 ਕਿਲੋ ਜਿਹੜਾ ਬੌਲਾ ਉਹ ਕੱਢਿਆ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਬਾਕੀ ਆਹ ਸਾਈਜ਼ ਹੈਗਾ ਥਣ ਦਾ, ਵਿੱਚੋਂ ਜਿਹੜਾ ਡਿਫਰੈਂਸ ਆ, ਗੈਪ ਗੂਪ ਵੇਖ ਸਕਦੇ ਹੋ ਤੁਸੀਂ, ਠੀਕ ਆ। ਸਪੇਸ ਵੀ ਚੰਗੀ ਖਾਸੀ ਆ, ਚੰਗੀ ਸਪੇਸ ਆ ਵਿੱਚ। ਗੋਪੀ ਭਾਈ, ਕਿਵੇਂ ਆ ਤੁਸੀਂ, ਚਵਾਈ ਕਿੱਦਾਂ ਨਿਕਲੀ ਫਿਰ?
ਚਵਾਈ ਇੱਕ ਨੰਬਰ ਸੰਧੂ ਸਾਹਿਬ, ਬਿਲਕੁਲ ਜੀ।
ਪੋਲੀ ਆ ਚੋਣ? ਠੀਕ ਹੈ। ਠੀਕ ਹੈ ਜੀ। ਅੱਛਾ ਗੁਰਪ੍ਰੀਤ ਬਾਈ, ਕਿੰਨਾ ਮੁੱਲ ਡਿਮਾਂਡ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ 65,000 ਰੁਪਈਆ।
ਅੱਛਾ ਜੀ।
ਹਾਂਜੀ, ਤੇ 62,000 ਦੇ ਵਿੱਚੋਂ ਮਾਣ ਮੱਤਾ ਹੀ ਹੋਊਗਾ।
ਅੱਛਾ, 62,000 ਦੇ ਵਿੱਚੋਂ।
ਹਾਂਜੀ ਹਾਂਜੀ, ਮਾਣ ਤਾਣ।
ਠੀਕ ਹੈ। ਦੁੱਧ ਕਪੈਸਿਟੀ ਕਿੰਨੀ ਕੁ ਰਹੂਗੀ ਕੁਛ ਐਸਟੀਮੇਟ?
ਇਹ 20 ਪਲੱਸ ਆ ਜੀ।
20 ਪਲੱਸ ਚਵਾ ਦੂਗੀ ਹੈ।
ਹਾਂਜੀ ਹਾਂਜੀ
ਠੀਕ ਹੈ ਜੀ। 20 ਪਲੱਸ ਬਾਈ ਗੁਰਪ੍ਰੀਤ ਕਹਿੰਦਾ ਵੀ ਦੁੱਧ ਚਵਾ ਦੂਗੀ ਦੋਸਤੋ। ਅਡਰ ਕੁਆਲਿਟੀ ਕਾਫੀ ਚੰਗੀ ਖਾਸੀ ਆ, ਵੱਡੀ ਅਡਰ ਸ਼ੇਪ ਹੈਗੀ ਆ, ਠੀਕ ਆ। ਸੋ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ ਐਨੀਮਲ ਤੋਂ। ਫਿਲਹਾਲ ਬੌਲੇ ਦੇ ਵਿੱਚ ਆ, ਅੱਜ ਮਾਰਨਿੰਗ ਜਿਹੜੀ ਆ 31 ਜੁਲਾਈ ਨੂੰ ਸੂਈ ਆ, ਠੀਕ ਆ। ਜੇਰ ਪ੍ਰੋਪਰ ਪੈ ਗਈ ਆ, ਵੀਡੀਓ ਜਿਹੜੀ ਆ ਉਹਦੀ ਵੀ ਤੁਹਾਨੂੰ ਮਿਲ ਜੂਗੀ। ਜੇਕਰ ਕਿਸੇ ਵੀਰ ਨੇ ਵੀਡੀਓ ਦੇਖਣੀ ਆ ਜੇਰ ਪ੍ਰੋਪਰ ਪਈ ਦੀ, ਉਹ ਬਾਈ ਗੁਰਪ੍ਰੀਤ ਦੇ ਕੋਲੋਂ ਤੁਹਾਨੂੰ ਵੀਡੀਓ ਮਿਲ ਜੂਗੀ, ਕੋਈ WhatsApp ਤੇ ਤੁਸੀਂ ਮੰਗਾ ਸਕਦੇ ਹੋ, ਠੀਕ ਆ ਜੀ। ਅਡਰ ਸਾਈਜ਼ ਆ, ਥਣ ਥੁਣ ਬਹੁਤ ਵਧੀਆ, ਓਕੇ ਰਿਪੋਰਟ ਆ, A1 ਆ ਜੀ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ, ਮਗਰ ਜਿਹੜਾ ਵੱਛਾ ਮੇਲ ਕਾਫ। ਤੇ ਗੁਰਪ੍ਰੀਤ ਬਾਈ, ਇਸ ਤੋਂ ਬਾਅਦ ਇੱਕ ਆਹ ਆਪਣੇ ਕੋਲ ਆ ਗਈ ਬੈਡ, ਇਹ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਹਾਂਜੀ ਹਾਂਜੀ। ਇਹ ਦੂਸਰਾ ਸੰਧੂ ਸਾਹਿਬ।
ਦੂਸਰਾ ਜੀ।
ਹਾਂਜੀ ਹਾਂਜੀ ਹਾਂਜੀ, ਇਹਨੇ 10-12 ਦਿਨ ਲੈ ਜਾਣੇ ਆ ਜੀ।
ਲੈਂਦੀ ਦਿਨ ਅਜੇ? ਠੀਕ ਆ ਜੀ।
ਹਾਂਜੀ, ਬਾਕੀ ਸੀਲ ਸਾਊ ਵੱਲੋਂ ਸੰਧੂ ਸਾਹਿਬ ਇਹ ਬੜੀ ਠੰਡੀ।
ਲਓ ਵੀ ਆਹ ਕਰੋ ਗੱਲ ਜੀ।
ਹਾਂਜੀ,
ਥਣ ਥੁਣ ਪੂਰਾ ਮੁੱਠੀ ਵਾਲਾ ਹੈ।
ਹਾਂਜੀ ਹਾਂਜੀ, ਪੂਰਾ ਜੀ। ਭਾਵੇਂ ਥੱਲੇ ਹੀ ਲੰਘੀ ਜਾਓ ਜੀ, ਕੋਈ ਚੱਕਰ ਹੀ ਨਹੀਂ ਆ ਤੇ ਬਹੁਤ ਜ਼ਿਆਦਾ ਠੰਡੀ ਆ, ਬਹੁਤ ਹੀ ਜ਼ਿਆਦਾ।
ਹਾਂ, ਥੱਲੇ ਬਹਿ ਤੇ ਲੰਮੇ ਪੈ ਪੈ ਚਵਾਈ ਕਰੋ ਥੱਲੇ ਹੈ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ।
ਲਓ ਵੀ, ਸੂਆ ਦੂਜਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਸੂਆ ਦੂਸਰਾ ਹੀ ਹੋਊ ਜੀ।
ਹੂੰ
ਹਾਂਜੀ, ਇਹ ਫੇਸ ਵੇਖੋ, ਪੂਰੀ ਫੁੱਲ ਵੱਡੀ ਵੈੜ ਜੀ।
ਹੂੰ ਦੂਸਰਾ ਸੂਆ ਤੇ 10 ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਈਟ ਫੁੱਲ ਵੱਡੀ ਵੈੜ ਆ, ਜਿਹੋ ਜੀ ਨਾਰਮਲ ਇੱਕ ਆਪਾਂ HF quality farm ਵਾਲੀਆਂ ਵੈੜਾਂ ਵੇਖਦੇ ਆ, ਉਸ ਹਾਈਟ ਦੇ ਵਿੱਚ ਜਿਹੜੀ ਆ ਇਹ ਵੈੜ, ਠੀਕ ਹੈ ਜੀ। ਬੇਲ ਕਾਫੀ ਆ, ਸੋ ਹਵਾਨਾ ਆਰਡਰ ਸਾਈਜ਼ ਪੂਰਾ ਜਿਹੜਾ ਨੇੜੇ ਬਣਾ ਲੂਗੀ। ਬਾਕੀ ਲਾਏ ਪਈ ਆ, 10 ਦਿਨਾਂ ਦੇ ਵਿੱਚ ਪੂਰਾ ਬਣ ਜਾਊਗੀ, ਠੀਕ ਆ।
ਸੰਧੂ ਸਾਹਿਬ, ਆਪਾਂ ਲਿਆਂਦੀ ਫਾਰਮ ਚੋਂ ਆ।
ਅੱਛਾ ਜੀ, ਇਹ ਫਾਰਮ ਚ ਹੋਈ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਫਾਰਮ ਚੋਂ ਆਈ ਐ।
ਤਿੱਪਣ ਤੁੱਪਣ ਹੈ ਨੰਬਰ 1।
ਮੈਂ ਨਾ ਬਿਲਕੁਲ ਓਕੇ ਜੀ, ਕੋਈ ਆਪਣੀ ਟਿੱਪ ਕੇ ਤੇ ਪਾਸ ਕਰੇ।
ਕਿੰਨਾ ਕੁ ਮਿਲਕ ਚਵਾਉਣ ਦੀ ਸੰਭਾਵਨਾ ਹੈਗੀ ਇਹਦੇ ਤੋਂ?
ਇਹ ਸੰਧੂ ਸਾਹਿਬ ਵੇਖੋ, ਹੁਣ ਮੇਰੇ ਹਿਸਾਬ ਦੇ ਨਾਲ ਤੈਨੂੰ 25 ਪਲੱਸ ਜਿਹੜਾ ਵੀ ਦੁੱਧ ਦੇਣਾ ਚਾਹੀਦਾ।
ਹਾਂ ਹਾਂ, ਅੱਛਾ, ਬਲਕਿ ਬੰਦੀ ਥਣ ਦੇ ਨੇੜੇ ਜੇ ਬੜੀ ਵਾਹਵਾ ਹੋ ਗਈ ਹੈ।
ਹਾਂਜੀ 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 ਹਾਂਜੀ, ਪੂਰੀ ਪੂਰੀ ਜੀ।
ਤਿਆਰੀ ਤੁਰੀ ਪੂਰੀ ਹੁੰਦੀ ਹੋਈ ਨੇੜੇ ਜਾ ਕੇ, ਠੀਕ ਹੈ ਜੀ।
ਹਾਂਜੀ,
ਸੋ ਵੱਡੀ ਵੈੜ ਆ ਦੋਸਤੋ, ਠੀਕ ਆ। ਉਮੀਦ ਵੀਰਾਂ ਦਾ ਵੀ 20 ਤੋਂ ਪਲੱਸ ਆ, 25 ਲੀਟਰ ਚਵਾਈ ਜਿਹੜੀ ਕਰਵਾਈ ਆ ਜਾਂ 20 ਤੋਂ ਪਲੱਸ ਕਰਵਾਈ ਆ ਪਹਿਲੇ ਸੂਬੇ ਦੇ ਦੌਰਾਨ। ਹੁਣ ਦੂਜਾ ਸੂਆ ਸੂਣਾ, ਬਾਕੀ ਥਣ ਥੁਣ ਤੁਸੀਂ ਆ ਵੇਖੋਗੇ ਤੇ ਆ ਲਓ ਜੀ।
ਹੁਣ ਮੌਸਮ ਆ ਗਿਆ ਇਹਨਾਂ ਦਾ। ਮੌਸਮ ਆ ਗਿਆ ਹੁਣ ਸੰਧੂ ਸਾਹਿਬ ਇਹਨਾਂ ਦਾ ਗਾੜੀ।
ਬਿਲਕੁਲ ਠੰਡਾ ਮੌਸਮ ਆ ਗਿਆ ਹੈ ਜੀ, ਨਾਲੇ ਗਰਮੀ ਦਾ ਕੋਈ ਰਹਿ ਗਏ ਥੋੜੇ ਬਹੁਤੇ ਦਿਨ, ਉਸ ਤੋਂ ਬਾਅਦ ਜਿਹੜਾ ਦੁੱਧ ਦੋਸਤੋ ਪਸ਼ੂ ਨੇ ਚੜ ਜਾਣਾ।
ਹਾਂਜੀ ਹਾਂਜੀ ਹਾਂਜੀ।
ਜਿਹੜੀਆਂ ਪਿਓਰਟੀ ਵਿੱਚ HF ਵਹਿੜਾਂ ਵੀ ਹੈਗੀਆਂ ਨੇ, ਤੇ ਖੋਲ ਕੇ ਦਿਖਾਈਏ ਇਹਨੂੰ ਜੀ। ਆ ਲਓ, ਠੀਕ ਆ। ਤੇ ਕੱਦ ਕਾਠ ਦੀ ਬਹੁਤੇ ਵੀਰ ਜਿਹੜੀ ਦੋਸਤੋ ਗੱਲ ਕਰਦੇ ਆ, ਫੁੱਲ ਵੱਡੀ ਇਹ ਵਹਿੜ ਹੈਗੀ ਆ, ਕੱਦ ਕਾਫੀ ਉੱਚਾ, ਬੇਲ ਕਾਫੀ ਜ਼ਿਆਦੀ ਆ। ਸੋ ਹਵਾਨੇ ਦੀ ਜਿਹੜੀ ਬਣਤਰ ਆ ਬਿਲਕੁਲ ਨੇੜੇ ਹੋਰ ਹਵਾਨਾ ਬਣਾਊਗੀ। ਅਜੇ 10 ਦਿਨ ਪੈਂਡਿੰਗ ਦੇ ਵਿੱਚ ਆ, ਠੀਕ ਹੈ ਜੀ। 10 ਦਿਨ ਪਏ ਅਜੇ ਸੂਣ ਦੇ ਵਿੱਚ।
ਬਾਕੀ ਸੰਧੂ ਸਾਹਿਬ ਦੱਸ ਦੇਣੇ ਦੇ ਪਏ ਆ।
ਹਾਂ,
ਬਾਕੀ ਸੀਲ ਸਾਊ ਵੱਲੋਂ ਤੇ ਰਿਕਾਰਡ ਹੀ ਤੋੜੇ ਪਏ, ਜਿੱਥੇ ਮਰਜ਼ੀ ਡੱਕ ਦੋ।
ਲਓ ਜੀ।
ਹਾਂਜੀ, ਜੋ ਮਰਜ਼ੀ ਲੱਤਾਂ ਦੇ ਭਾਵੇਂ ਹੱਥ ਫੇਰੀ, ਜਿੱਥੇ ਮਰਜ਼ੀ ਹੱਥ ਲਾਈ ਜਾਓ, ਸੀਲ ਸਾਊ ਨਹੀਂ ਤਾਂ ਏਡਾ ਡੰਗਰ ਸੀਲ ਸਾਊ ਨਹੀਂ ਹੁੰਦਾ।
ਨਹੀਂ ਜੀ, ਇਹ ਭੱਜ ਗਿਆ, ਉੱਥੇ ਚਲੀ ਜਾਣੀ ਸੀ, ਠੀਕ ਆ।
ਹਾਂਜੀ ਹਾਂਜੀ
ਕੋਈ ਡਰਾਕਲ ਭਜਾਕਲ ਜਿਹੜਾ ਦੋਸਤੋ ਪਸ਼ੂ ਨਹੀਂ ਹੈਗਾ ਗਾ, ਬਿਲਕੁਲ ਠੰਡੀ ਧੀਰੀ ਆ। ਆਹ ਵੇਖ ਕੇ ਤੁਸੀਂ ਚੈੱਕ ਕਰੋ, ਠੀਕ ਆ। ਜਿੱਥੇ ਮਰਜ਼ੀ ਖਿਲਾਰ ਕੇ ਇਹੋ ਜਿਹੇ ਪਸ਼ੂ ਨੂੰ ਚੁਬਾਈ ਕਰ ਸਕਦੇ ਹੋ, ਜਿੱਥੇ ਮਰਜ਼ੀ ਡੱਕ ਕੇ ਦੋਸਤੋ ਆ ਤੁਸੀਂ ਵੇਖੋ, ਠੀਕ ਹੈ ਜੀ। ਤਸੱਲੀ ਵਾਲੇ ਪਾਸਿਓਂ ਤੇ ਪੂਰੀ ਜਿਹੜੀ ਦੋਸਤੋ ਬੰਬੇ ਪਾਸ।
ਹਾਂਜੀ, ਇਹਨੇ ਹਿੱਲਣਾ ਹੀ ਨਹੀਂ, ਇੱਧਰ ਵੇਖ ਲਓ,
ਲਓ ਜੀ,
ਜਿੱਥੇ ਪੈਰ ਗੜਤੇ ਗੜਤੇ ਸੰਧੂ ਸਾਹਿਬ।
ਵੀ ਇਹਨਾਂ ਠੰਡਾ ਧੀਰਾ ਪਸ਼ੂ ਭਾਈ ਕਿਤੇ ਕਿਤੇ ਨਿਕਲਦੇ ਆ, ਠੀਕ ਆ।
ਹਾਂਜੀ ਹਾਂਜੀ।
ਉਹ ਵੀ ਖਾਸ ਕਰਕੇ ਵਹਿੜਾਂ ਦੀ ਜੇਕਰ ਆਪਾਂ ਗੱਲ ਕਰੀਏ, ਠੀਕ ਆ ਜੀ। ਗੁਰਪ੍ਰੀਤ ਭਾਈ ਤੋਰੋ।
ਕੋਈ ਨੂੰ ਮਾਰੀ ਜਾਂਦਾ। HF ਤੋਂ ਜਰਸੀ ਪੈਦਾ ਹੋਈ ਆ, ਅੱਗੇ ਵੀਰ ਵਧੀਆ ਬਰੀਡ ਪਾ ਸਕਦਾ ਵਾ।
ਆ ਲਓ ਜੀ,
ਸੰਧੂ ਸਾਹਿਬ ਜਦੋਂ ਤੁਰਦੀ ਆ ਧਰਤੀ ਰਾਹ ਛੱਡੀ ਜਾਂਦੀ ਆ ਕੇ।
ਇਹ ਜੀ HF ਤੋਂ ਜਰਸੀ ਆ ਜੀ।
ਮੈਂ ਨਾ ਵੀ ਅੱਛਾ ਜੀ।
ਇਹਨੂੰ ਵਧੀਆ, ਇਹਦੋਂ ਵੀ ਵਧੀਆ ਬਰੀਡ ਲੈ ਸਕਦਾ ਕੋਈ ਇਹਦੇ ਤੋਂ।
ਹੂੰ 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 ਆ HF ਤੋਂ ਗਾਂਹ ਜਿਹੜਾ ਸੀਮਨ ਕਰਵਾ ਕੇ ਜਰਸੀ ਦੇ ਵਿੱਚ ਤਬਦੀਲ ਹੋ ਗਈ ਹੈ, ਇਸ ਤੋਂ ਗਾਂਹ ਕੋਈ ਬੱਚਾ।
ਹਾਂਜੀ ਹਾਂ ਜੀ, ਇਹਦੇ ਏ ਗ੍ਰੇਡ ਜਰਸੀ ਲੈ ਸਕਦਾ ਕੋਈ ਇਹਦੇ।
ਹੂੰ ਹੂੰ
ਬੰਦ ਗਈ।
ਬੰਦ ਹੀ ਹੈ ਜੀ। ਸੋ ਵੀਰ ਦਾ ਕਹਿਣ ਦਾ ਮਤਲਬ ਵੀ ਇਹਦੇ ਵਿੱਚੋਂ ਜਰਸੀ ਵੈੜ ਲਓਗੇ ਦੋਸਤੋ, ਗਾਂਹ ਸੀਮਨ ਚੰਗੇ AI ਕਰਵਾ ਕੇ ਤੇ ਗਾਂਹ ਜਰਸੀ ਦੇ ਬੱਚੇ ਵੀ ਜਿਹੜੇ ਫੁੱਲ ਵੱਡੀ ਹਾਈਟ ਵਾਲੇ ਆਉਣਗੇ, ਬਿਲਕੁਲ ਜਿਵੇਂ ਪੰਜਾਬ ਦੀ ਜਰਸੀ ਹੁੰਦੀ ਆ ਉਹਦੇ 'ਚ ਕਨਵਰਟ ਹੋ ਸਕਦੀ ਹੈ।
ਲੱਗਦਾ ਐ ਲੱਗਦਾ ਸੰਧੂ ਸਾਹਿਬ ਜਿਸ ਤਰ੍ਹਾਂ ਘੋੜਾ ਖਲੋਤਾ ਹੁੰਦਾ, ਪਿੱਛੋਂ ਵੇਖੋ ਲੱਤਾਂ ਲੁੱਤਾਂ ਚੌੜੀਆਂ ਕਰਕੇ ਖਲੋਤੀ ਨਾ।
ਹਾਂ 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 ਹਾਂ। ਮੈਂ ਨਾ ਜੀ ਕੋਈ ਸ਼ੱਕ ਨਹੀਂ ਆ ਵੇਖੋ ਜੀ।
ਹਾਂਜੀ, ਐ ਲੱਗਦਾ ਬਾਬਿਆਂ ਦਾ ਘੋੜਾ ਖਲੋਤਾ।
ਹੈ ਲਓ ਫੁੱਲ ਵੱਡੀ ਆ ਦੋਸਤੋ, ਜ਼ਿਕਰ ਕਰ ਦਿੱਤਾ ਵੀਰ ਨੇ, ਠੀਕ ਹੈ।
ਹਾਂਜੀ।
HF ਦੇ ਵਿੱਚੋਂ ਜਿਹੜੀ ਆ ਜਰਸੀ ਤੇ ਜਰਸੀ ਦੇ ਵਿੱਚੋਂ ਤੁਸੀਂ ਜਿਹੜੀ ਪਿਓਰਿਟੀ ਦੇ ਵਿੱਚ ਹੋਰ ਜਰਸੀ ਬਰੀਡ ਲੈ ਸਕਦੇ ਹੋ, ਠੀਕ ਹੈ ਜੀ।
ਆ ਸਕਦੀ ਹੈ ਜੀ।
ਨਾਲੇ ਕੀ ਹੋਊਗਾ ਵੀ ਕੱਦ ਕਾਠ ਵਿੱਚੋਂ ਵੀ ਜਿਹੜਾ ਪੰਜਾਬ ਦੀ ਜਰਸੀ ਦਾ ਬਿਲਕੁਲ ਮੁਹਾਂਦਰਾ ਤੁਹਾਨੂੰ ਨਜ਼ਰ ਆਊਗਾ। ਸੋ 10 ਦਿਨ ਬਾਕੀ ਆ ਸੂਣ ਦੇ ਵਿੱਚ। ਸੋ ਇੱਕ ਵਹਿੜ ਤੁਹਾਨੂੰ ਦਿਖਾਤੀ ਹੈ ਪੂਰੀ ਜਿਹੜੀ ਦੋਸਤੋ ਅੱਜ ਤਾਜ਼ੀ ਸੂਈ ਸਵਾਈ ਆ, ਵੱਡੇ ਆਰਡਰ ਸਾਈਜ਼ ਦੇ ਵਿੱਚ। ਸੋ ਉਹ ਵੀ ਤੁਸੀਂ ਜ਼ਰੂਰ ਗੱਲਬਾਤ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਠੀਕ ਹੈ ਜੀ। ਸੋ 20 ਤੋਂ ਪਲੱਸ ਮਿਲਕਿੰਗ ਦੀ ਆਸ ਆ ਇਸ ਵਹਿੜ ਤੋਂ ਵੀ। ਸੋ ਅੱਜ ਦੋ ਵਹਿੜਾਂ ਸੀ ਜਿਹੜੀਆਂ ਬਾਈ ਗੁਰਪ੍ਰੀਤ ਸਿੰਘ ਦੇ ਕੋਲ ਸੀ, ਪਿੰਡ ਪਨਗੋਟੇ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਇਹਦਾ ਮੁੱਲ ਕੀ ਰਹੂਗਾ?
ਇਹਦਾ ਸੰਧੂ ਸਾਹਿਬ ਮੁੱਲ 65,000 ਹੀ ਆ, ਪਰ 65 ਦੇ ਵਿੱਚੋਂ ਛੋੜ ਛੱਪਾ ਹੀ ਆ ਇਹਦਾ।
ਅੱਛਾ ਜੀ, ਅੱਛਾ ਜੀ, 65,000 ਚੋਂ।
ਹਾਂਜੀ, 2000 ਮੌਕੇ ਤੇ ਕਰਦਾ।
ਅੱਛਾ ਜੀ, ਬਾਹਰ 63 ਦੀ।
ਹਾਂਜੀ ਹਾਂ ਹਾਂ
ਠੀਕ ਹੈ ਜੀ, 63,000 ਦੀ ਭਰਾ ਕਹਿੰਦਾ ਵੀ ਇਹ ਵੈੜ ਦਵਾਂਗੇ ਦੋਸਤੋ 63,000 ਦੀ, ਠੀਕ ਆ। ਤੇ ਜਦੋਂ ਵੈੜ ਨੇ ਬੰਨਾ ਥੰਨਾ ਉਦੋਂ ਥੋੜ੍ਹੀ ਜਿਹੀ ਉਮੀਦ ਤੁਸੀਂ ਕਰ ਸਕਦੇ ਹੋ ਵੀ ਲੇਵਾ ਵੇਖੋ, ਢਿੱਲ ਵੇਖੋ, ਲੜ ਲੁੜ ਵੇਖੋ, ਕਾਫੀ ਖੁੱਲਣੇ ਆ ਵੇਖੋ ਜੀ, ਠੀਕ ਹੈ। ਬਣੂ ਚੰਗੀ ਖਾਸੀ, ਪਰ ਹਜੇ ਦਿਨ ਬਾਕੀ ਹੈ ਸੂਣ ਦੇ ਵਿੱਚ। ਤੇ ਨੰਬਰ ਗੁਰਪ੍ਰੀਤ ਬੋਲੋ ਬਈ ਆਪਣਾ।
ਹਾਂਜੀ, ਉਹ 98031 00053, 98031 00053।
ਹਾਂ ਠੀਕ ਹੈ ਜੀ। ਹੂੰ ਹੂੰ ਬਿਲਕੁਲ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਗੁਰਪ੍ਰੀਤ ਸਿੰਘ, ਪਿੰਡ ਪਨਗੋਟਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਪਿੰਡ ਦਦੇਹਰ ਸਾਹਿਬ ਹੈਗਾ ਜੀ। ਸੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।